ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਪੰਜਾਬ ਦੇ ਲੋਕਾਂ ਦੀ ਜ਼ਮੀਰ ਕਿੰਨੀ ਕੁ ਮਰ ਚੁੱਕੀ ਹੈ, ਇਹਦੇ ਬਾਰੇ ਮੈਂ ਅੱਜ ਬਹੁਤਾ ਲੰਬਾ ਚੌੜਾ ਨਹੀਂ ਬੋਲਦਾ, ਥੋੜੇ ਸਮੇਂ ਦੇ ਵਿੱਚ ਤੁਹਾਡੇ ਸਮਕਸ਼ ਇੱਕ ਬੇਨਤੀ ਕਰਨੀ ਹੈ। ਤੁਸੀਂ ਹੈਰਾਨ ਰਹਿ ਜਾਓਗੇ ਵੀ ਜਿਹੜੇ ਬੰਦੇ ਭਾਵੇਂ ਸਮਾਜ ਸੇਵੀ ਹੋਣ, ਭਾਵੇਂ ਰਾਜਨੀਤਿਕ ਹੋਣ ਤੇ ਭਾਵੇਂ ਕਿਸੇ ਸਿੱਖ ਸੰਸਥਾਵਾਂ ਦੇ ਨਾਲ ਜੁੜੇ ਹੋਏ ਹੋਣ, ਉਹ ਇਹ ਦੁਹਾਈ ਪਾਉਂਦੇ ਹੁੰਦੇ ਨੇ ਕਿ ਸਾਡਾ ਯੂਥ ਨਸ਼ਿਆਂ ਨੇ ਖਾ ਲਿਆ, ਸਾਡਾ ਯੂਥ, ਸਾਡਾ ਨੌਜਵਾਨ ਖੇਡਾਂ ਤੋਂ, ਸਪੋਰਟਸ ਤੋਂ, ਗੇਮਾਂ ਤੋਂ ਦੂਰ ਹੋ ਗਿਆ, ਨਸ਼ੇੜੀ ਬਣ ਗਿਆ। ਤੇ ਉਹਨਾਂ ਦੀਆਂ ਕਰਤੂਤਾਂ ਤੁਹਾਨੂੰ ਦੱਸਣੀਆਂ ਨੇ। ਡੀਐਸਪੀ ਜਗਦੀਸ਼ ਸਿੰਘ ਭੋਲਾ ਉਰਫ ਪਹਿਲਵਾਨ, ਜਾਣੀ ਕਿ ਭਲਵਾਨ, ਇਹ ਪਰੋਲ ਤੇ ਜਾਂ ਜ਼ਮਾਨਤ ਤੇ ਬਾਹਰ ਆਇਆ ਤੇ ਬਹੁਤ ਲੰਬਾ ਸਮਾਂ, ਤਕਰੀਬਨ ਬਾਰਾਂ ਤੇਰਾਂ ਸਾਲ ਜੇਲ੍ਹ ਕੱਟ ਕੇ ਆਇਆ। ਤੇ ਇਹਦੀ ਐਂਟਰੀ ਹੁੰਦੀ ਹੈ ਇੱਕ ਟੂਰਨਾਮੈਂਟ ਦੇ ਵਿੱਚ ਤੇ ਲੋਕ ਗੋਡੀ ਹੱਥ ਲਾ ਕੇ, ਪੈਰੀਂ ਹੱਥ ਲਾ ਕੇ ਮਿਲਦੇ ਨੇ। ਤੇ ਇਹਦਾ ਕਾਰਨਾਮਾ ਕੀ ਸੀ ਬਾਰਾਂ ਤੇਰਾਂ ਸਾਲ ਜੇਲ੍ਹ ਕੱਟਣ ਦਾ? ਕੀ ਮੈਨੂੰ ਦੱਸਣ ਦੀ ਲੋੜ ਹੈ ਇੱਥੇ? ਡੀਐਸਪੀ ਜਗਦੀਸ਼ ਸਿੰਘ ਭੋਲਾ ਜਾਂ ਭਲਵਾਨ ਪਹਿਲਵਾਨ, ਇਹ ਬਾਰਾਂ ਤੇਰਾਂ ਸਾਲ ਜੇਲ੍ਹ ਕਿਉਂ ਕੱਟ ਕੇ ਆਏ? ਮਜੀਠੀਏ ਦਾ ਇਹ ਡਰੱਗ ਡੀਲਰ ਸੀ ਬਹੁਤ ਵੱਡਾ, ਜਿਨ੍ਹਾਂ ਨੇ ਮਿਲ ਕੇ ਘੱਟੋ ਘੱਟ ਜਿਹੜਾ ਪ੍ਰੂਫ ਹੋ ਚੁੱਕਿਆ ਮਾਨਯੋਗ ਅਦਾਲਤ ਦੇ ਵਿੱਚ ਵੀ ਦਸ ਬਾਰਾਂ ਹਜ਼ਾਰ ਕਰੋੜ ਦਾ ਚਿੱਟਾ ਇਹਨਾਂ ਨੇ ਵੇਚਿਆ। ਇਹ ਕਰਤੂਤਾਂ ਸੀ ਇਸ ਬੰਦੇ ਦੀਆਂ। ਤੇ ਇਹਨੇ ਸ਼ਰੇਆਮ ਇਹ ਗੱਲ ਮੰਨੀ ਹੋਈ ਹੈ ਕਿ ਇਹ ਕਾਰੋਬਾਰ ਮਜੀਠੀਏ ਦਾ, ਅਸੀਂ ਤਾਂ ਮਜੀਠੀਏ ਦਾ ਕਾਰੋਬਾਰ ਸੰਭਾਲਦੇ ਹਾਂ, ਅਸੀਂ ਤੇ ਉਹਦੇ ਡਰੱਗ ਡੀਲਰ ਹਾਂ। ਇਹਨੇ ਇਹ ਗੱਲ ਮੰਨੀ ਹੋਈ ਹੈ ਔਰ ਚਲਾਨ ਪੇਸ਼ ਹੋਇਆ, ਬਹੁਤ ਲੰਬਾ ਚੌੜਾ ਇਹ ਕੇਸ ਹੈ ਜਿਹਦੇ ਵਿੱਚ ਦਸ ਬਾਰਾਂ ਹਜ਼ਾਰ ਕਰੋੜ ਦਾ ਧੰਦਾ ਮੰਨਿਆ ਗਿਆ। ਤੇ ਹੁਣ ਜਿਹੜੇ ਜਗਦੀਸ਼ ਭੋਲੇ ਨੂੰ, ਡੀਐਸਪੀ ਨੂੰ, ਜਾਣੀ ਕਿ ਸਾਬਕਾ ਕਹਿ ਲਓ ਜਾਂ ਚਿੱਟੇ ਦਾ ਵਪਾਰੀ ਕਹਿ ਲਓ, ਇਹਨੂੰ ਟੂਰਨਾਮੈਂਟਾਂ ਤੇ ਐਂਟਰੀ ਕਰਵਾ ਰਹੇ ਨੇ, ਗੋਡੀ ਹੱਥ ਲਾ ਰਹੇ ਨੇ, ਕੀ ਉਹਨਾਂ ਲੋਕਾਂ ਦੀ ਜ਼ਮੀਰ ਜਾਗਦੀ ਹੈ ਜਾਂ ਮਰੀ ਹੋਈ ਹੈ?
ਅੰਦਾਜ਼ਾ ਲਾਓਗੇ ਤੁਸੀਂ? ਇੱਕ ਤਾਂ ਹੁੰਦਾ ਨਾ ਵੀ ਚਲੋ ਅਫਵਾਹਾਂ ਸੀ, ਐਵੇਂ ਝੂਠਾ ਕੇਸ ਪਾਇਆ, ਇੱਕ ਤਾਂ ਇਦਾਂ ਹੁੰਦਾ, ਤੇ ਇਹਨੇ ਸ਼ਰੇਆਮ ਮੰਨਿਆ ਹੋਇਆ। ਇੱਕ ਸਟੇਟਮੈਂਟ ਨਹੀਂ, ਸੈਂਕੜੇ ਸਟੇਟਮੈਂਟਾਂ ਪਈਆਂ ਇਹਦੀਆਂ ਪੂਰੀ। ਜੇ ਤੁਸੀਂ ਡਿਟੇਲ ਦੇਖਣੀ ਹੋਵੇ, ਮੀਡੀਆ ਵਿੱਚ ਰਿਸਰਚ ਕਰ ਲਓ ਵੀ ਕਿੱਡੀਆਂ ਕਿੱਡੀਆਂ ਖਬਰਾਂ ਬਣ ਕੇ ਚੱਲੀਆਂ, ਤੇ ਇਸ ਬੰਦੇ ਨੇ ਸ਼ਰੇਆਮ ਮੰਨਿਆ ਕਿ ਇਹ ਮਜੀਠੀਏ ਦਾ ਧੰਦਾ ਸੀ, ਅਸੀਂ ਧੰਦਾ ਕਰਦੇ ਸੀ, ਅਸੀਂ ਇੰਨਾ ਚਿੱਟਾ ਵੇਚਿਆ, ਆਪਣੀ ਗੱਡੀ ਵਿੱਚ ਕਿੰਨਾ ਕਿੰਨਾ ਚਿੱਟਾ ਰੱਖਦੇ ਸੀ, ਕਿੰਨਾ ਕਿੰਨਾ ਸਾਡੇ ਕੋਲੇ ਕੈਸ਼ ਹੁੰਦਾ ਸੀ, ਇਹ ਸਾਰਾ ਕੁਝ ਇਸ ਬੰਦੇ ਨੇ ਮੰਨਿਆ। ਤੇ ਹੁਣ ਜਿਹੜੇ ਇਸ ਬੰਦੇ ਨੂੰ, ਜਗਦੀਸ਼ ਭੋਲੇ ਨੂੰ ਟੂਰਨਾਮੈਂਟਾਂ ਵਿੱਚ ਐਂਟਰੀਆਂ ਕਰਵਾ ਰਹੇ ਨੇ, ਉਹਨਾਂ ਨੂੰ ਜੁੱਤੀਆਂ ਦੀ ਘਾਟ ਹੈ ਜਾਂ ਉਹ ਕਤੀੜਾਂ ਨੇ ਸਿਰੇ ਦੀਆਂ, ਜਾਂ ਪੰਜਾਬ ਦੇ ਦੁਸ਼ਮਣ ਨੇ, ਜਾਂ ਇਹ ਕਹਿ ਲਈਏ ਵੀ ਇਹ ਵੀ ਰਲੇ ਮਿਲੇ ਸਾਰੇ ਡਰੱਗ ਡੀਲਰ ਨੇ। ਜਿਵੇਂ ਮੈਂ ਪਹਿਲਾਂ ਬਈ ਬਹੁਤ ਵਾਰੀ ਕਿਹਾ ਵੀ ਪਿੰਡਾਂ ਦੇ ਸਰਪੰਚ, ਮੈਂਬਰ, ਵੱਡੀਆਂ ਵੱਡੀਆਂ ਪੰਚਾਇਤਾਂ, ਵੱਡੇ ਵੱਡੇ ਅਫੀਸਰ ਮਜੀਠੀਏ ਦੇ ਡਰੱਗ ਡੀਲਰ ਸੀ, ਜਾਂ ਫਿਰ ਟੂਰਨਾਮੈਂਟਾਂ ਵਿੱਚ ਇਹਨੂੰ ਐਂਟਰੀ ਕਰਾਉਣ ਵਾਲੇ ਵੀ ਉਹ ਧੰਦੇ ਨਾਲ ਜੁੜੇ ਹੋਏ ਨੇ। ਤੁਹਾਨੂੰ ਲੱਗਦਾ ਵੀ ਜਿਹੜੇ ਬੰਦੇ ਟੂਰਨਾਮੈਂਟ ਕਰਾਉਂਦੇ ਨੇ, ਇਹਨਾਂ ਦਾ ਕਿਸੇ ਗੇਮ ਨਾਲ, ਕਿਸੇ ਸਟੂਡੈਂਟ ਨਾਲ, ਕਿਸੇ ਸਪੋਰਟਸਮੈਨ ਦੇ ਨਾਲ, ਕਿਸੇ ਨੌਜਵਾਨ ਦੇ ਨਾਲ ਦਿਲੋਂ ਪਿਆਰ ਹੋਊਗਾ? ਤੁਹਾਨੂੰ ਲੱਗਦਾ ਇਦਾਂ? ਇਹ ਬੰਦੇ ਸ਼ਰੇਆਮ ਉਸ ਬੰਦੇ ਦੀ ਐਂਟਰੀ ਕਰਵਾ ਰਹੇ ਨੇ ਜਿਹਦੇ ਚਿੱਟੇ ਦੇ ਧੰਦੇ ਨਾਲ ਹਜ਼ਾਰਾਂ ਨੌਜਵਾਨਾਂ ਦੀ ਮੌਤ ਹੋ ਗਈ। ਇੱਕ ਨਹੀਂ, ਹਜ਼ਾਰਾਂ ਘਰ ਉੱਜੜ ਗਏ, ਹਜ਼ਾਰਾਂ, ਇੱਕ ਨਹੀਂ। ਹੁਣ ਦੱਸੋ, ਜਿਹੜੇ ਘੜੰਮ ਚੌਧਰੀਆਂ ਨੇ ਜਾਂ ਜਿੱਥੇ ਟੂਰਨਾਮੈਂਟ ਹੋਇਆ ਉੱਥੋਂ ਦੇ ਲੋਕਾਂ ਨੇ ਇਹਦੀ ਟੂਰਨਾਮੈਂਟ ਵਿੱਚ ਐਂਟਰੀ ਕਰਵਾਈ, ਉਹਨਾਂ ਲੋਕਾਂ ਨੂੰ ਕਿਹੜੇ ਸ਼ਬਦ ਦੇ ਨਾਲ ਸੰਬੋਧਨ ਕਰਾਂ? ਕੰਜਰ ਕਵਾਂ, ਖੜਕੰਜਰ ਕਵਾਂ, ਪੰਜਾਬ ਦੇ ਦੁਸ਼ਮਣ ਕਵਾਂ, ਕਤੀੜ ਕਵਾਂ, ਖੱਚ ਕਵਾਂ, ਘੜੰਮ ਚੌਧਰੀ ਕਵਾਂ, ਬੇਵਕੂਫ ਕਵਾਂ, ਖੋਤੇ ਕਵਾਂ, ਕੀ ਕਵਾਂ ਦੱਸ ਦਿਓ ਤੁਸੀਂ। ਇਹ ਸ਼ਬਦ ਬਹੁਤ ਛੋਟੇ ਆ। ਸ਼ਰਮ ਨਹੀਂ ਆਈ ਵੀ ਜਿਹੜੇ ਬੰਦੇ ਦੇ ਸਾਹਮਣੇ ਪ੍ਰੂਫ ਪਏ ਨੇ, ਉਹ ਬੰਦਾ ਖੁਦ ਮੰਨ ਗਿਆ ਕਿ ਇਹ ਚਿੱਟੇ ਦਾ ਧੰਦਾ ਅਸੀਂ ਕੀਤਾ ਹੈ, ਇਹ ਮਜੀਠੀਏ ਦਾ ਕਾਰੋਬਾਰ ਸੀ, ਅਸੀਂ ਕਰਨ ਵਾਲੇ ਹਾਂ, ਔਰ ਡੀਐਸਪੀ ਦੇ ਅਹੁਦੇ ਤੇ ਰਹਿ ਕੇ ਇਸ ਬੰਦੇ ਨੇ ਇਹ ਧੰਦਾ ਕੀਤਾ ਹੈ। ਇੱਕ ਨਹੀਂ, ਹਜ਼ਾਰਾਂ ਘਰ ਉਜੜੇ ਨੇ, ਹਜ਼ਾਰਾਂ ਨੌਜਵਾਨਾਂ ਦੀ ਮੌਤ ਹੋਈ ਹੈ ਚਿੱਟੇ ਦੇ ਕਾਰਨ, ਹਜ਼ਾਰਾਂ ਤੇ ਪਰਚੇ ਪਾਏ ਹੋਏ ਨੇ ਜਿਹੜੇ ਜੇਲ੍ਹਾਂ ਵਿੱਚ ਬੈਠੇ ਆ।
ਤੇ ਕਿਹੜੇ ਪੰਜਾਬ ਦੀ ਗੱਲ ਕਰਦੇ ਹਾਂ ਅਸੀਂ? ਜਿਹੜੇ ਟੂਰਨਾਮੈਂਟ ਕਰਵਾ ਰਹੇ ਨੇ, ਉਹਨਾਂ ਨੂੰ ਸ਼ਰਮ ਹੈ ਮਾੜੀ ਮੋਟੀ ਵੀ ਕਿਹੜੇ ਬੰਦੇ ਦੀ ਐਂਟਰੀ ਕਰਵਾ ਰਹੇ ਹੋ? ਇਹ ਬੰਦੇ ਸਟੇਜ ਤੇ ਖੜ ਕੇ ਕੀ ਕਹਿਣਗੇ? ਮੰਨ ਲਓ ਗੱਲ, ਜੇ ਇਹਨੂੰ ਦੋ ਮਿੰਟ ਟਾਈਮ ਦਿੱਤਾ ਸਟੇਜ ਤੇ ਬੋਲਣ ਦਾ, ਇਹ ਬੰਦਾ ਕਹੂਗਾ ਵੀ ਨਸ਼ਿਆਂ ਤੋਂ ਦੂਰ ਰਹੋ? ਇਹ ਬੰਦਾ ਕਹਿ ਸਕਦਾ? ਜਾਂ ਜਿਹੜੇ ਬੰਦੇ ਨੂੰ ਬੁਲਾਉਣਗੇ ਉਹਨਾਂ ਦੇ ਜੁੱਤੀ ਫੇਰਨ ਦੀ ਲੋੜ ਹੈ ਕਿ ਨਹੀਂ? ਸ਼ਰਮ ਨਹੀਂ ਮੰਨਦੇ। ਅਸੀਂ ਪੰਜਾਬ ਦਾ ਬੇੜਾ ਗਰਕ ਕਰਤਾ, ਪੰਜਾਬ ਦੀ ਨੌਜਵਾਨੀ ਮਰਵਾ ਕੇ ਰੱਖਤੀ। ਸਾਡੇ ਫਿਰ ਵੀ ਖਾਨੇ ਵਿੱਚ, ਸਾਡੇ ਖੋਪੜ 'ਚ ਕੋਈ ਗੱਲ ਪੈਂਦੀ ਨਹੀਂ। ਇਹ ਜਗਦੀਸ਼ ਭੋਲਾ ਜੀ, ਡੀਐਸਪੀ ਸਾਬਕਾ, ਜਿਹੜਾ ਬਾਰਾਂ ਤੇਰਾਂ ਸਾਲ ਜੇਲ੍ਹ ਕੱਟ ਕੇ ਆਇਆ, ਚਿੱਟੇ ਦੇ ਧੰਦੇ ਵਿੱਚ ਮਜੀਠੀਏ ਦੇ ਨਾਲ ਮਿਲ ਕੇ ਕਾਰੋਬਾਰ ਕੀਤਾ। ਅੱਜ ਮੇਰਾ ਮੂਡ ਵੈਸੇ ਠੀਕ ਨਹੀਂ ਸੀ, ਸਿਹਤ ਠੀਕ ਨਾ ਹੋਣ ਕਰਕੇ ਫਿਰ ਦੁੱਧ ਦੱਧ ਘੱਟ ਪੀਤਾ ਜਾਂਦਾ ਹੈ। ਪਿੰਨੀਆਂ ਮੁੱਕੀਆਂ ਹੋਈਆਂ ਨੇ, ਹੁਣ ਦੁਬਾਰੇ ਬਣਾਉਣੀਆਂ ਨੇ, ਠਹਿਰ ਕੇ ਬਣਾਵਾਂਗੇ। ਤੇ ਪਰ ਫਿਰ ਵੀ ਜਦੋਂ ਇਦਾਂ ਦੀ ਖਬਰ ਸਾਹਮਣੇ ਆਉਂਦੀ ਹੈ, ਫਿਰ ਕਹਿਣਾ ਪੈਂਦਾ, ਬੂਟਾ ਸਿਆਂ ਉੱਠ ਬਈ ਰਜਾਈ ਵਿੱਚੋਂ, ਠੰਡ ਨੂੰ ਪਾਸੇ ਕਰ, ਕਰੀਏ ਗੱਲ, ਦੋ ਛਿੱਤਰ ਫੇਰੀਏ ਇਹਨਾਂ ਕਤੀੜਾਂ ਦੇ ਜਿਨ੍ਹਾਂ ਨੇ ਗੰਦ ਪਾਇਆ ਪੰਜਾਬ ਵਿੱਚ। ਜ਼ਿੰਮੇਵਾਰੀ ਹੈ ਸਾਡੀ, ਅਸੀਂ ਪੰਜਾਬ ਦੇ ਬਾਸ਼ਿੰਦੇ ਹਾਂ। ਜਿਹੜੇ ਬੰਦੇ ਪੰਜਾਬ ਵਿੱਚ ਗੰਦ ਪਾਉਣਗੇ ਜਾਂ ਜਿਨ੍ਹਾਂ ਨੇ ਗੰਦ ਪਾਇਆ, ਉਹ ਸਾਡੀ ਅੱਖ ਤੋਂ ਕਿਵੇਂ ਬਚ ਸਕਦੇ ਨੇ? ਇੱਕ ਟੂਰਨਾਮੈਂਟ, ਕ੍ਰਿਕਟ ਟੂਰਨਾਮੈਂਟ ਦੇ ਵਿੱਚ ਅੰਪਾਇਰ ਹੁੰਦਾ ਸੀ ਇੰਗਲਿਸ਼ ਗੋਰਾ, ਤੇ ਕਮੈਂਟੇਟਰ ਜਿਹੜੇ ਕਮੈਂਟਰੀ ਕਰਦੇ ਆ ਨਾ, ਉਹ ਕਹਿੰਦੇ ਕਹਿੰਦੇ ਕੈਮਰੇ ਦੀ ਅੱਖ ਤੋਂ ਬੰਦਾ ਬਚ ਸਕਦਾ। ਕਹਿੰਦੇ ਇਹ ਜਿਹੜਾ ਅੰਪਾਇਰ ਹੈ ਨਾ, ਇਹਦੀ ਅੱਖ ਤੋਂ ਨਾ ਬਾਲ ਬਚ ਸਕਦੀ ਹੈ, ਨਾ ਬੈਟ ਬਚ ਸਕਦਾ ਤੇ ਨਾ ਅੰਪਾਇਰ ਬਚ ਸਕਦਾ। ਤੇ ਸ਼ਾਇਦ ਉਹਨਾਂ ਵਿੱਚੋਂ ਮੈਂ ਵੀ ਹੈਗਾ। ਸਾਡੀ ਅੱਖ ਇਹਨਾਂ ਕਤੀੜਾਂ ਨੂੰ ਅੱਖੋਂ ਪਰੋਖੇ ਕਿੱਦਾਂ ਕਰ ਦੂ? ਸਾਡੀ ਅੱਖ ਤੋਂ ਇਹ ਬੰਦੇ ਕਿੱਦਾਂ ਬਚ ਜਾਣਗੇ? ਬੂਟਾ ਸਿੰਘ ਬੈਠਾ ਹੋਵੇ ਫੇਸਬੁੱਕ ਤੇ, ਇਦਾਂ ਦੀ ਖਬਰ ਮਿਸ ਹੋ ਜੇ, ਇਹ ਹੋ ਨਹੀਂ ਸਕਦਾ। ਅਸੀਂ ਤਾਂ ਹੱਥ ਧੋ ਕੇ ਪਿੱਛੇ ਪਏ ਹੋਏ ਨੇ ਕਤੀੜਾਂ ਦੇ, ਜਿਉਣ ਨਹੀਂ ਦਿੰਦੇ ਛੇਤੀ। ਜਿਨ੍ਹਾਂ ਨੇ ਪੰਜਾਬ ਦੀ ਨੌਜਵਾਨੀ ਬਰਬਾਦ ਕਰਤੀ, ਸਾਡੇ ਹੁੰਦਿਆਂ ਉਹਨਾਂ ਦੇ ਚਲੂਣੇ ਨਾ ਲੜਨ, ਉਹਨਾਂ ਨੂੰ ਨੀਂਦ ਆ ਜੇ, ਇਹ ਕਦੇ ਹੋ ਸਕਦਾ? ਸਵਾਲ ਹੀ ਪੈਦਾ ਨਹੀਂ ਹੁੰਦਾ। ਜੜ੍ਹਾਂ ਪੱਟ ਕੇ ਰੱਖਾਂਗੇ ਇਹਨੂੰ, ਕਿਤੇ ਦੁਬਾਰਾ ਫੇਰ ਕਿਤੇ ਐਂਟਰੀ ਕਰਨ ਨੂੰ ਕਿਸੇ ਟੂਰਨਾਮੈਂਟ ਦੇ ਵਿੱਚ, ਫਿਰ ਹੋਰ ਤਰੀਕੇ ਨਾਲ ਲੈ ਕੇ ਆਵਾਂਗੇ। ਪਰ ਜਿਨ੍ਹਾਂ ਨੇ ਟੂਰਨਾਮੈਂਟ ਕਰਾਇਆ, ਜਿਨ੍ਹਾਂ ਨੇ ਐਂਟਰੀ ਕਰਵਾਈ ਜਗਦੀਸ਼ ਭੋਲੇ ਚਿੱਟੇ ਦੇ ਵਪਾਰੀ ਦੀ, ਉਹਨਾਂ ਨੂੰ ਲੱਖ ਨਹੀਂ, ਕਰੋੜਾਂ ਨਹੀਂ, ਅਰਬਾਂ ਖਰਬਾਂ ਲਾਹਣਤਾਂ ਨੇ, ਮਿਲੀਅਨ, ਬਿਲੀਅਨ, ਟ੍ਰਿਲੀਅਨ ਉਹਨਾਂ ਨੂੰ ਲਾਹਣਤਾਂ ਨੇ।
ਗਿਣੇ ਲੈ, ਅਸੰਖ ਸ਼ਬਦ ਵਰਤਿਆ ਗੁਰੂ ਪਾਤਸ਼ਾਹ ਨੇ, ਕੋਈ ਗਿਣਤੀ ਨਹੀਂ, ਕੋਈ ਸੀਮਾ ਨਹੀਂ। ਓਨੀਆਂ ਓਨੀਆਂ ਲਾਹਨਤਾਂ ਨੇ ਇਹਨਾਂ ਟੂਰਨਾਮੈਂਟ ਕਰਾਉਣ ਵਾਲਿਆਂ ਨੂੰ ਤੇ ਇਹ ਚਿੱਟੇ ਦੇ ਵਪਾਰੀ ਜਗਦੀਸ਼ ਭੋਲੇ ਦੀ ਐਂਟਰੀ ਕਰਾਉਣ ਵਾਲਿਆਂ ਨੂੰ। ਇਹਦੋਂ ਵੱਧ ਕੁਝ ਹੋਰ ਕੁਝ ਕਹਿ ਨਹੀਂ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।